ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਕਈ ਲੋਕ ਨਾ ਕਮੈਂਟ ਕਰਦੇ ਵੀ ਤੁਸੀਂ ਇੰਗਲੈਂਡ ਦਾ ਗਲੀ ਮੁਹੱਲਾ ਦਿਖਾਓ, ਉੱਥੇ ਘਰ ਕਿਸ ਤਰ੍ਹਾਂ ਦੇ ਵੇ, ਇੰਡੀਆ ਤੇ ਉੱਥੇ 'ਚ ਕੀ ਫਰਕ ਹੈਗਾ। ਅਤੇ ਮੈਂ ਕਿਹਾ ਚਲੋ ਤੁਹਾਨੂੰ ਅੱਜ ਵੀਡੀਓ ਥੋੜ੍ਹੀ ਬਣਾ ਕੇ ਦਿਖਾ ਦਿੰਦੇ ਹਾਂ ਇੱਥੇ ਕਿਹੋ ਜਿਹੇ ਘਰ ਹੈਗੇ ਜੀ। ਇਹ ਹੈਗਾ ਜੀ ਇੰਗਲੈਂਡ ਦਾ ਸ਼ਹਿਰ ਹੈਗਾ ਜੀ ਵੁਲਵਰਹੈਂਪਟਨ। ਜਿਵੇਂ ਸਾਡੇ ਪੰਜਾਬ 'ਚ ਗਲੀਆਂ ਹੁੰਦੀਆਂ, ਉਸ ਤਰ੍ਹਾਂ ਇਹ ਵੀ ਗਲੀਆਂ ਹੈਗੀਆਂ ਜੇ। ਇੱਕੋ ਫਰਕ ਹੈਗਾ ਵੀ ਸਾਡੀ ਗਲੀ ਰੌਣਕਾਂ ਹੁੰਦੀਆਂ, ਬੱਚੇ ਜਨਾਨੀਆਂ ਬਾਹਰ ਬੈਠੇ ਹੁੰਦੇ, ਗਲੀ ਮੁਹੱਲੇ ਗੱਪਾਂ ਸ਼ੱਪਾਂ ਚੱਲਦੀਆਂ ਹੁੰਦੀਆਂ, ਚੁਗਲੀਆਂ ਚੱਲਦੀਆਂ ਹੁੰਦੀਆਂ। ਇੱਥੇ ਸਭ ਲੋਕੀ ਆਪਣੇ ਘਰਾਂ 'ਚ ਰਹਿੰਦੇ ਜੀ। ਇੱਥੇ ਵੀ ਕੂੜੇ ਦੇ ਢੇਰ ਲੱਗੇ ਜੇ। ਇਹ ਦੇਖ ਲਓ, ਸਿਰਫ ਕੀ ਹੈਗਾ, ਪਲਾਸਟਿਕ 'ਚ ਪੈਕ ਕਰਕੇ ਬਾਹਰ ਰੱਖੇ ਹੋਏ। ਅਤੇ ਜਿਹੜੀ ਇਹਨਾਂ ਦੀ ਗੱਡੀ ਆਉਂਦੀ ਕਾਰਪੋਰੇਸ਼ਨ ਦੀ, ਵੀਰਵਾਰ ਦੇ ਵੀਰਵਾਰ ਉਹ ਚੁੱਕ ਕੇ ਲੈ ਜਾਂਦੀ। ਇਹ ਫਰਿੱਜ ਬਾਹਰ ਪਈ ਹੋਈ ਹੈ, ਜਿਹੜੀ ਚੀਜ਼ ਖਰਾਬ ਹੋ ਜਾਏ ਉਹ ਬਾਹਰ ਰੱਖ ਦਿੰਦੇ ਵੇ। ਇੱਥੇ ਨਾ ਹੀ ਕੁਆੜੀ ਆਉਂਦੇ ਅਤੇ ਨਾ ਹੀ ਉਹ ਆਉਂਦੇ ਜੇ ਸਵੇਰੇ ਸਵੇਰੇ ਆ ਜਾਂਦੇ, ਕੋਈ ਸਬਜ਼ੀ ਲੈਣੀ, ਭਿੰਡੀ ਤੋਰੀ ਲੈਣੀ ਜੇ ਜਾਂ ਟੀਂਡੇ ਲੈਣੇ ਜੇ ਜਾਂ ਖਾਲੀ ਬੋਤਲ ਵੇਚਣੀ ਹੈ ਦਾਰੂ ਦੀ, ਗਲਾਸ ਵੇਚਣੇ ਪਲਾਸਟਿਕ ਵੇਚ, ਉਹ ਚੱਕਰ ਬਿਲਕੁਲ ਨਹੀਂ ਹੈਗਾ। ਇੱਥੇ ਵੀ ਆ ਵੇਖੋ ਢੇਰ ਲੱਗੇ ਜੇ ਅਤੇ ਗਲੀਆਂ ਬਿਲਕੁਲ ਸੁੰਨ ਮਸਾਨ ਪਈਆਂ ਜੀ, ਤੁਹਾਨੂੰ ਕੋਈ ਬੰਦਾ ਨਜ਼ਰ ਨਹੀਂ ਆਏਗਾ। ਨਵਾਂ ਬੰਦਾ ਤਾਂ ਸੋਚਦਾ ਇੰਗਲੈਂਡ ਹੈਗਾ, ਮੈਂ ਪਿੰਡ 'ਚ ਆ ਗਿਆ ਵਾਂ। ਜੇ ਕਿਸੇ ਨੂੰ ਰਸਤਾ ਪੁੱਛਣਾ ਮੈਂ ਤਾਂ ਕਿਵੇਂ ਪੁੱਛੇਗਾ? ਕੋਈ ਬੰਦਾ ਨਜ਼ਰ ਨਹੀਂ ਆਉਂਦਾ। ਇਹ ਦੇਖ ਲਓ ਤੁਸੀਂ, ਇਹ ਹੈਗਾ ਜੀ ਅਸਲੀਅਤ ਇੰਗਲੈਂਡ ਦੀ। ਜਿਹੜੇ ਲੋਕ ਇੰਡੀਆ ਤੋਂ ਆਉਂਦੇ ਨਾ, ਉਹ ਬੜਾ ਮਹਿਸੂਸ ਕਰਦੇ, ਖਾਸ ਕਰਕੇ ਪੰਜਾਬ ਤੋਂ। ਸੋਚਦੇ ਅਸੀਂ ਤਾਂ ਸੋਚੇ ਬੜੀਆਂ ਰੌਣਕਾਂ ਹੋਣਗੀਆਂ ਇੰਗਲੈਂਡ 'ਚ। ਉਹਨਾਂ ਸਿਰਫ ਵੀਡੀਓ ਦੇਖੀ ਹੁੰਦੀ ਲੰਡਨ ਦੀ। ਹੁਣ ਸਿਟੀ ਸੈਂਟਰ 'ਤੇ ਦੋਸਤੋ ਰੌਣਕ ਹੋਣੀ ਹੋਣੀ, ਲੇਕਿਨ ਤੁਸੀਂ ਸਿਟੀ ਸੈਂਟਰ 'ਚ ਮਕਾਨ ਥੋੜ੍ਹੀ ਲਓਗੇ, ਉੱਥੇ ਤਾਂ ਕਰੋੜਾਂ ਰੁਪਏ ਦਾ ਮਕਾਨ ਹੈਗਾ। ਪਿਛਲੇ ਦੋ ਤਿੰਨ ਸਾਲਾਂ 'ਚ ਨਾ ਇੱਥੇ ਬੜੇ ਸਟੂਡੈਂਟ ਆਏ ਸੀ, ਉਹ ਵੀ ਇਸੇ ਚੱਕਰ 'ਚ ਆਏ ਸੀ ਵੀ ਜਾਂਦਿਆਂ ਇੰਗਲੈਂਡ ਨੇ ਵੀਜ਼ੇ ਖੋਲ੍ਹਤੇ ਵੀ ਈਜ਼ੀ ਵੀਜ਼ੇ ਮਿਲਣ ਲੱਗ ਪਏ ਵੇ ਅਤੇ ਜਾਂਦਿਆਂ ਪੱਕੇ ਹੋ ਜਾਣਾ। ਬੜੇ ਘਰ ਝੂਠੇ ਲਾਰੇ ਲਾ ਕੇ ਆਏ ਸੀ, ਬਸ ਜੀ ਇੱਕ ਵਾਰ ਅਸੀਂ ਇੰਗਲੈਂਡ ਪਹੁੰਚ ਜਾਣਾ, ਵੇਖਿਓ ਤੁਸੀਂ ਘਰ ਦੀ ਗਰੀਬੀ ਕਿਵੇਂ ਦੂਰ ਕਰਦੇ ਹਾਂ। ਘਰ ਦੇ ਵੀ ਯਾਦ ਕਰਨਗੇ ਮੁੰਡਾ ਜਾਂ ਕੁੜੀ ਗਏ ਸੀ ਬਾਹਰ ਅਤੇ ਜਾ ਕੇ ਨਾ ਬੜੇ ਪੈਸੇ ਕਮਾਏ, ਪੂਰੇ ਮਾਂ ਪਿਓ ਨੂੰ ਸੈੱਟ ਕਰਤਾ, ਭੈਣਾਂ ਭਰਾਵਾਂ ਦੇ ਵਿਆਹ ਸ਼ਾਦੀ ਕਰਦੇ ਨੇ ਜਾਂ ਕਰਦੇ ਵੇ, ਮਕਾਨ ਚੰਗਾ ਬਣਾ ਤਾ ਇੰਡੀਆ 'ਚ। ਇੱਥੇ ਦੋਸਤੋ ਮਕਾਨ ਮਕੂਨ 'ਤੇ ਕੀ ਬਣਾਉਣਾ, ਜਿਹੜੇ ਇੱਥੇ ਸਟੂਡੈਂਟ ਵੀ ਆਏ ਵੇ ਨਾ, ਉਹ ਪੈਸੇ ਇੰਡੀਆ ਤੋਂ ਮੰਗਵਾ ਕੇ ਖਾ ਰਹੇ। ਕਿਸੇ ਨੂੰ ਇੱਕ ਦਿਹਾੜੀ ਕੰਮ ਮਿਲਦਾ, ਕਿਸੇ ਨੂੰ ਦੋ ਦਿਹਾੜੀ ਮਿਲਦਾ। ਵੈਸੇ ਤਾਂ ਨਾਈਨਟੀ ਪਰਸੈਂਟ ਇੱਥੇ ਜਿਹੜੇ ਬੰਦੇ ਆਏ ਸੀ ਨਾ, ਵਾਪਸ ਚਲੇ ਗਏ ਵੇ। ਕੋਈ ਪੰਜ ਦਸ ਪਰਸੈਂਟ ਹੀ ਬੰਦੇ ਰਹਿ ਗਏ ਵੇ, ਉਹ ਵੀ ਉਹ ਰਹਿ ਗਏ ਵੇ ਜਾਂ ਤਾਂ ਜਿੰਨਾ ਦਾ ਵੀਜ਼ਾ ਵੂਜ਼ਾ ਖਤਮ ਹੋ ਗਿਆ ਅਤੇ ਜਾਂ ਪਿੱਛੋਂ ਪਤਾ ਵੀ ਜਾ ਕੇ ਘਰਦਿਆਂ ਨੇ ਡਾਂਗਾਂ ਮਾਰਨੀਆਂ, ਤੁਸੀਂ ਤਾਂ ਬੜੇ ਲਾਰੇ ਲਾ ਗਏ ਸੀ ਪੈਸੇ ਕਮਾਵਾਂਗੇ ਅਤੇ ਹੁਣ ਕਿਹੜੇ ਮੂੰਹ ਨਾਲ ਵਾਪਸ ਆ ਗਏ ਹੋ। ਉਹ ਸ਼ਰਮ ਦੇ ਮਾਰੇ ਵਾਪਸ ਨਹੀਂ ਜਾ ਰਹੇ। ਤੁਹਾਨੂੰ ਪਤਾ ਹੀ ਹੈ ਇੰਡੀਆ 'ਚ ਲੋਕ ਜੀਣ ਨਹੀਂ ਦਿੰਦੇ ਬੰਦੇ ਨੂੰ। ਅਤੇ ਜਿਹੜੇ ਮਾਂ ਪਿਓ ਨੇ ਬੱਚੇ ਨੂੰ ਭੇਜਿਆ ਹੁੰਦਾ ਨਾ, ਉਹਨਾਂ ਦੇ ਵੀ ਪੈਸੇ ਤਾਂ ਲੱਗੇ ਹੁੰਦੇ ਵੇ, ਕਿਸੇ ਦਾ ਦਸ ਲੱਖ, ਕਿਸੇ ਦਾ ਵੀਹ ਲੱਖ, ਕਿਸੇ ਦਾ ਪੱਚੀ ਲੱਖ, ਨਾਲ ਇੱਜ਼ਤ ਵੀ ਦਾਅ 'ਤੇ ਲੱਗੀ ਹੁੰਦੀ ਹੈ। ਉਹਨਾਂ ਕਿਸੇ ਨੂੰ ਦੱਸਿਆ ਨਹੀਂ ਹੁੰਦਾ ਵੀ ਮੁੰਡੇ ਨੂੰ ਵੀ ਕੱਚਾ ਵੀਜ਼ਾ ਕਿ ਪੱਕਾ ਹੈ। ਉਹ ਕਹਿੰਦੇ ਜੀ ਮੁੰਡਾ ਬਸ ਸਾਡਾ ਜਾਂ ਕੁੜੀ ਇੰਗਲੈਂਡ ਚਲੇ ਗਏ ਵੇ, ਬਸ ਜੀ ਹੁਣ ਸਮਝੋ ਪੱਕਾ ਹੀ ਹੈ। ਉੱਥੇ ਇਹੋ ਸੋਚਦੇ ਵੀ ਵੀਜ਼ਾ ਲੱਗ ਗਿਆ ਅਤੇ ਬੱਚਾ ਪੱਕਾ ਹੀ ਹੈਗਾ।
ਅਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਜੇ ਕਿਤੇ ਬੱਚਾ ਵਾਪਸ ਆ ਗਿਆ ਤਾਂ ਕੀ ਮੂੰਹ ਦਿਖਾਵਾਂਗੇ ਰਿਸ਼ਤੇਦਾਰਾਂ 'ਚ, ਬਦਨਾਮੀ ਮਾਰਦੀ ਜੇ। ਹੁਣ ਇਸ ਕਰਕੇ ਬੱਚੇ ਵੀ ਢੀਠ ਬਣੇ ਬਾਹਰ ਰਹਿੰਦੇ ਪਏ ਕਈ, ਅਤੇ ਘਰ ਦੇ ਵੀ ਕਹਿੰਦੇ ਤੂੰ ਵਾਪਸ ਨਾ ਆਈਂ ਕਾਕਾ, ਕੋਈ ਗੱਲ ਨਹੀਂ, ਨਹੀਂ ਵੀ ਪੈਸੇ ਭੇਜਣੇ ਨਾ ਸਹੀ, ਜਿੰਨੀ ਮਰਜ਼ੀ ਤੰਗੀ ਹੈ ਤੂੰ ਰਹਿਣਾ ਬਾਹਰ ਹੀ ਹੈ। ਸਾਡੀ ਇੱਥੇ ਰਿਸ਼ਤੇਦਾਰਾਂ 'ਚ ਬੜੀ ਬੇਇੱਜ਼ਤੀ ਹੋਣੀ ਮੁਹੱਲੇ 'ਚ। ਅਸੀਂ ਤਾਂ ਬੜਾ ਤੈਨੂੰ ਏਅਰਪੋਰਟ 'ਤੇ ਚੜ੍ਹਾਉਣ ਗਏ ਸਾਂ ਬੜੇ ਗੱਜ ਵੱਜ ਕੇ ਵੀ ਮੁੰਡਾ ਜਾਂ ਕੁੜੀ ਸਾਡੀ ਬਾਹਰ ਜਾ ਰਹੀ ਹੈ, ਇੰਗਲੈਂਡ ਜਾ ਰਹੀ ਹੈ। ਜਦੋਂ ਵੀਜ਼ਾ ਲੱਗਾ ਸੀ ਉਦੋਂ ਕਿਸੇ ਨਾਲ ਅੱਖ ਨਹੀਂ ਬਣਾਉਂਦੇ ਮੁਹੱਲੇ 'ਚ, ਕਿਸੇ ਰਿਸ਼ਤੇਦਾਰ ਨੂੰ ਦੱਸਦੇ ਨਹੀਂ ਸੀ, ਕਹਿੰਦੇ ਬਸ ਅਖੀਰਲੇ ਦਿਨ ਦੱਸਣਾ, ਜਾਂ ਫਿਰ ਜਦੋਂ ਕਾਕਾ ਜੀ ਪਹੁੰਚ ਗਏ ਨਾ ਇੰਗਲੈਂਡ, ਉਦੋਂ ਦੱਸਾਂਗੇ ਰਿਸ਼ਤੇਦਾਰਾਂ ਨੂੰ ਜਾਂ ਮੁਹੱਲੇ ਵਾਲਿਆਂ ਨੂੰ ਵੀ ਮੁੰਡਾ ਸਾਡਾ ਪਹੁੰਚ ਗਿਆ। ਇਸ ਤਰ੍ਹਾਂ ਲੁਕਾ ਕੇ ਰੱਖਦੇ ਵੇ ਅਤੇ ਜਦੋਂ ਬੰਦਾ ਚਲਾ ਜਾਂਦਾ ਉੱਥੇ ਡਿਪੋਰਟ ਹੋ ਗਏ ਅਤੇ ਸਾਰੇ ਮੁਹੱਲੇ 'ਚ ਪਤਾ ਲੱਗ ਜਾਂਦਾ, ਕਿਉਂਕਿ ਲੋਕ ਤੁਹਾਨੂੰ ਪਤਾ ਪੁੱਛ ਹੀ ਲੈਂਦੇ ਵੀ ਕਾਕਾ ਜੀ ਦਾ ਚਿਹਰਾ ਬੜਾ ਉੱਡਿਆ ਹੋਇਆ, ਰੰਗ ਬੜਾ ਉੱਡਿਆ ਹੋਇਆ, ਉਦਾਸ ਬੜਾ, ਭਾਰ ਘਟਿਆ, ਕਿ ਆ ਕਿਵੇਂ ਆ ਗਿਆ ਵਾਪਸ? ਹੁਣ ਕੀ ਦੱਸਣਾ ਵੀ ਉਹਨਾਂ ਡਿਪੋਰਟ ਕਰਤਾ। ਉਹ ਇਹੋ ਕਹਿੰਦੇ ਨਹੀਂ ਨਹੀਂ ਕਾਕਾ ਜੀ ਦਾ ਮਨ ਨਹੀਂ ਲੱਗਾ ਨਾ, ਇਕੱਲਾਪਨ ਮਹਿਸੂਸ ਕਰਦਾ ਸੀ, ਅਸੀਂ ਕਿਹਾ ਜੀ ਰੋਟੀ ਖਾਣੀ ਤੇ ਇੱਥੇ ਇੰਡੀਆ ਆ ਜਾ ਜ਼ਰੂਰ, ਤੂੰ ਬਾਹਰ ਰਹਿਣਾ, ਧੱਕੇ ਖਾਣੇ ਬਾਹਰ, ਇਸ ਕਰਕੇ ਆ ਗਏ। ਸੱਚਾਈ ਨਹੀਂ ਦੱਸਦੇ। ਬਾਕੀ ਦੋਸਤੋ ਬਾਹਰ ਹਰ ਇੱਕ ਵਸ ਨਹੀਂ ਬੰਦੇ ਦੀ, ਹਰ ਬੰਦਾ ਬਾਹਰ ਕੱਢ ਕੱਢ ਜਾਵੇ, ਬੜਾ ਕੁਛ ਸਹਿਣਾ ਪੈਂਦਾ ਜੀ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।